ਛੇ ਮਈ ਦੋ ਹਜ਼ਾਰ ਪੱਚੀ ਦੀ ਵੀਡੀਓ ਬਣਾ ਰਹੇ ਹਾਂ। ਅਕਸਰ ਹੀ ਡੇਟ ਦੱਸਦੇ ਰਹਿੰਦੇ ਹਾਂ ਭਰਾਵੋ, ਕਿਉਂ ਕਈ ਕਾਫੀ ਵਾਰ ਕੀ ਹੁੰਦਾ ਵੀ ਦੋ ਤਿੰਨ ਸਾਲਾਂ ਬਾਅਦ ਜਾ ਕੇ ਵੀਡੀਓ ਵਾਇਰਲ ਹੋ ਜਾਂਦੀ ਆ। ਅੱਜ ਮੌੜ ਮੰਡੀ ਵਾਲੇ ਇੱਥੇ ਗਰਾਊਂਡ 'ਚ ਬੈਠੇ ਆ, ਇੱਥੇ ਵੀ ਕਾਫੀ ਟਰੈਕਟਰ ਲੱਗਦੇ ਆ, ਕਿਹੜੇ ਪਿੱਛੇ ਤੋਂ ਇੱਥੇ ਰੈਡੀ ਹੋ ਕੇ ਫੇਰ ਅਗਲੇ ਸ਼ੋਰੂਮ 'ਚ ਲੱਗਦੇ ਆ। ਅੱਜ ਇੱਧਰ ਸ਼ਰਮਾ ਜੀ ਬੈਠੇ ਆ ਕਿਸਾਨ ਇਫਕੋ ਤੋਂ, ਇੱਧਰ ਗੁਰਦੀਪ ਜੀ ਬੈਠੇ ਆ ਆਰਬੀਐਲ ਤੋਂ। ਕਿਉਂ ਕਾਫੀ ਬੈਂਕਾਂ ਨਾਲ ਟਾਈ ਅਪ ਆ ਭਰਾਵੋ, ਅਕਸਰ ਹੀ ਬੈਂਕਾਂ ਵਾਲੇ ਭਰਾ ਆਉਂਦੇ ਰਹਿੰਦੇ ਆ, ਮੀਟਿੰਗਾਂ ਵਗੈਰਾ ਕਰਦੇ ਰਹਿੰਦੇ ਆ, ਤੇ ਅੱਜ ਇਹਨਾਂ ਨਾਲ ਵੀ ਮੀਟਿੰਗ ਕਰੀ ਆ ਬਹੁਤ ਹੀ ਘੱਟ ਵਿਆਜ ਤੇ। ਜੇਕਰ ਤੁਸੀਂ ਲੋਨ ਕਰਵਾ ਕੇ ਟਰੈਕਟਰ ਖਰੀਦਣੇ ਆ, ਬਾਈ ਜੀ ਚੋਹਲਾ ਤੋਂ ਬੈਠੇ ਆ, ਤੇ ਇੱਧਰ ਤਾਂ ਇਫਕੋ ਤੋਂ ਹੀ ਆ ਮੁੰਡਾ, ਨਾਲ ਕੀ ਨਾਂ ਤੇਰਾ ਤੁਹਾਡੇ? ਗਗਨਦੀਪ। ਤੁਹਾਡਾ ਨਾਂ ਕੀ ਸੀ ਬਾਈ?
ਗੁਰਪ੍ਰੀਤ।
ਗੁਰਪ੍ਰੀਤ, ਬਾਈ ਗੁਰਪ੍ਰੀਤ ਚੋਹਲਾ ਤੋਂ ਆ, ਤੇ ਬਹੁਤ ਹੀ ਘੱਟ ਵਿਆਜ ਤੇ ਤੁਹਾਨੂੰ ਭਰਾਵੋ ਟਰੈਕਟਰ ਦੇਵਾਂਗੇ। ਕਿੰਨੇ ਪਰਸੈਂਟ ਤੇ ਕਰੋਗੇ ਫਿਰ ਗੁਰਦੀਪ?
ਨੱਬੇ ਪੈਸੇ ਵਿਆਜ ਤੇ ਕਰ ਦਾਂਗੇ।
ਨੱਬੇ ਪੈਸੇ ਤੇ। ਸ਼ਰਮੇ ਤੁਸੀਂ?
ਇਹ ਵੀ ਕਰਦੇ ਆ ਬਾਈ ਜੀ।
ਮਾੜਾ ਘਟਾਓਗੇ ਮਾੜਾ ਮੋਟਾ?
ਘਟਾ ਦਿਆਂਗੇ।
ਘਟਾ ਦੇਵੋਗੇ? ਕਿਉਂ ਅਕਸਰ ਹੀ ਭਰਾਵੋ ਵੀ ਕਿਸਾਨ ਭਰਾਵਾਂ ਦਾ ਵੱਧ ਤੋਂ ਵੱਧ ਫਾਇਦਾ ਹੋਵੇ, ਅਕਸਰ ਹੀ ਬੈਂਕਾਂ ਨਾਲ ਮੀਟਿੰਗਾਂ ਕਰਦੇ ਰਹਿੰਦੇ ਆ ਵੀ ਇਸ ਲੋਟ ਚੱਪਲਾਂ 'ਚ ਬਹਿ ਕੇ ਮੀਟਿੰਗਾਂ ਕਰ ਲੈਂਦੇ ਆ ਦੇਸੀ ਦੇ ਸਿਸਟਮ ਨਾਲ, ਵੀ ਕਿਸਾਨਾਂ ਦਾ ਵੱਧ ਤੋਂ ਵੱਧ ਫਾਇਦਾ ਹੋਵੇ, ਵੀ ਕਿਹੜੀ ਬੈਂਕ ਘੱਟ ਤੋਂ ਘੱਟ ਵਿਆਜ ਲਾਉਂਦੀ ਆ। ਵੀ ਅਕਸਰ ਹੀ ਮੈਂ ਰੋਜ਼ ਰੂਟੀਨ 'ਚ ਦੋ ਤਿੰਨ ਬੈਂਕਾਂ ਵਾਲਿਆਂ ਨਾਲ ਮੀਟਿੰਗ ਕਰਦਾਗਾ, ਵੀ ਐ ਲਓ ਆਪਣਾ ਤੀਹ ਪੈਂਤੀ ਬੈਂਕਾਂ ਨਾਲ ਟਾਈ ਅਪ ਕਰ ਚੁੱਕੇ ਆ, ਵੀ ਜ਼ਿਮੀਂਦਾਰ ਭਰਾ ਦਾ ਵੀ ਵੱਧ ਤੋਂ ਵੱਧ ਫਾਇਦਾ ਹੋਵੇ, ਘੱਟ ਤੋਂ ਘੱਟ ਵਿਆਜ ਲੱਗੇ। ਇਸ ਕਰਕੇ ਭਰਾਵੋ ਤੁਸੀਂ ਵੀ ਜੇ ਲੋਨ ਤੇ ਟਰੈਕਟਰ ਖਰੀਦਣੇ ਆ ਤਾਂ ਜਲਦ ਤੋਂ ਜਲਦ ਵੜੈਚ ਟਰੈਕਟਰ ਨਾਲ ਸੰਪਰਕ ਕਰੋ, ਤੁਹਾਨੂੰ ਆਸਾਨ ਕਿਸ਼ਤਾਂ ਤੇ। ਇਹ ਛੇ ਮਹੀਨੇ ਵਾਲੀ ਕਿਸ਼ਤ ਹੈ ਗੁਰਦੀਪ?
ਹਾਂਜੀ ਹਾਂਜੀ, ਛੇ ਮਹੀਨੇ ਵਾਲੀ, ਕੁਆਟਰਲੀ, ਮਹੀਨੇ ਵਾਲੀ ਸਾਰੀ ਕਰ ਦਿੰਦੇ।
ਜੇ ਕੋਈ ਕਮਰਸ਼ੀਅਲ ਕਰਨਾ ਹੋਵੇ?
ਕੁਆਟਰਲੀ ਕਰ ਦਿੰਦੇ, ਮਹੀਨੇ ਵਾਲੀ ਕਰ ਦਿੰਦੇ।
ਅੱਛਾ, ਤੇ ਤਿੰਨ ਮਹੀਨੇ ਵਾਲੀ ਵੀ ਕਰ ਦਿੰਦੇ ਸ਼ਰਮਾ ਜੀ?
ਬਿਲਕੁਲ ਜੀ।
ਅੱਛਾ।
ਮਹੀਨੇ ਵਾਲੀ, ਤਿੰਨ ਮਹੀਨੇ ਵਾਲੀ, ਛੇ ਮਹੀਨੇ ਵਾਲੀ।
ਠੀਕ ਹੈ। ਠੀਕ ਹੈ, ਕਿੰਨੇ ਕਿੰਨੇ ਪਰਸੈਂਟ ਫੰਡਿੰਗ ਕਰਦੇ ਹੋ? ਐ ਮੰਨ ਲਓ ਪੰਜ ਲੱਖ ਦਾ ਟਰੈਕਟਰ ਹੋਵੇ, ਕਿੰਨੇ ਕਰ ਦੋਗੇ?
ਜੇ ਤਾਂ ਕੋਈ ਜ਼ਿਮੀਂਦਾਰ ਭਰਾ ਹੈਗਾ, ਨੱਬੇ ਪਚਾਨਵੇਂ ਪਰਸੈਂਟ ਵੀ ਕਰ ਦਿੰਦੇ।
ਠੀਕ ਹੈ। ਨੱਬੇ ਪਚਾਨਵੇਂ ਪਰਸੈਂਟ ਵੀ। ਅੱਛਾ, ਜੇਕਰ ਕਮਰਸ਼ੀਅਲ ਚ ਚਲਾਉਣਾ ਫਿਰ ਕਿੰਨੀ ਫੰਡਿੰਗ ਹੋ ਜਾਂਦੀ ਹੈ?
ਸੱਤਰ ਪਰਸੈਂਟ ਤੋਂ ਲੈ ਕੇ ਪਝੱਤਰ, ਅੱਸੀ।
ਅੱਛਾ।
ਡਿਪੈਂਡ ਕਰਦਾ ਕਸਟਮਰ ਕਿਹੋ ਜਿਹਾ, ਪ੍ਰੋਫਾਈਲ ਕਿਹੋ ਜਿਹੀ ਹੈ।
ਠੀਕ ਆ। ਜੇਕਰ ਕਈ ਵਾਰ ਕਾਫੀ ਭਰਾ ਮੇਰੇ ਕੋਲੇ ਇਹੋ ਜਿਹੇ ਵੀ ਆਉਂਦੇ ਵੀ ਜ਼ਮੀਨ ਵਗੈਰਾ ਨਹੀਂ ਹੁੰਦੀਗੀ, ਕਈ ਵਾਰ ਮਿਹਨਤੀ ਬਹੁਤ ਭਰਾ ਗਏ, ਕਿਵੇਂ ਆਪਾਂ ਦੋ ਫਾਈਲਾਂ ਕਰੀਆਂ ਸੀ ਇੱਧਰ ਆਹ ਪਿੰਡ ਸੀਗਾ ਬੁਰਜ ਹਨਾ, ਵੀ ਤੁਸੀਂ ਵੀ ਆਸਾਨ ਕਿਸ਼ਤਾਂ ਦੇ ਭਰਾਵੋ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ।
ਹਾਂਜੀ।
ਜੇ ਤੁਹਾਡੇ ਕੋਲ ਜ਼ਮੀਨ ਵਗੈਰਾ ਨਹੀਂ ਹੈਗੀ ਤਾਂ ਵੀ ਕਰ ਦਿੰਦੇ ਹੋ ਨਾ?
ਬਿਲਕੁਲ ਸਰ।
ਜੇ ਨਹੀਂ ਹੈਗੀ ਜ਼ਮੀਨ ਤਾਂ ਵੀ ਕੋਈ ਨਾ, ਤੁਹਾਡਾ ਸਿਬਲ ਵਗੈਰਾ ਰਿਕਾਰਡ ਵਗੈਰਾ ਸਹੀ ਹੋਣਾ ਚਾਹੀਦਾ ਭਰਾਵੋ।
ਬਿਨਾਂ ਜ਼ਮੀਨ ਦੇ ਵੀ ਛਮਾਹੀ ਕਿਸ਼ਤ ਹੋ ਜਾਂਦੀ।
ਬਿਨਾਂ ਜ਼ਮੀਨ ਤੋਂ ਵੀ ਬਿਨਾਂ ਜ਼ਮੀਨ ਤੋਂ ਵੀ ਛਮਾਹੀ ਕਿਸ਼ਤ ਹੋ ਜਾਂਦੀ। ਕੀ ਚਾਹੀਦਾ ਉਹਦੇ ਵਾਸਤੇ?
ਜੇ ਫਾਰਮ ਚਾਹੀਦਾ।
ਜੇ ਫਾਰਮ ਚਾਹੀਦੀ ਹੈ। ਜੇਕਰ ਤੁਹਾਡੇ ਕੋਲ ਜ਼ਮੀਨ ਵਗੈਰਾ ਨਹੀਂ ਹੈਗੀ, ਜੇ ਫਾਰਮ ਹੈਗੇ ਤਾਂ ਵੀ ਛੇ ਮਹੀਨੇ ਵਾਲੀ ਕਿਸ਼ਤ ਹੋ ਜੂਗੀ। ਜਲਦ ਸੰਪਰਕ ਕਰੋ ਨੱਬੇ ਪੈਸੇ ਵਿਆਜ ਤੇ। ਪਹਿਲਾਂ ਰੁਪਈਏ ਵਿਆਜ ਤੇ ਕਰਾਉਂਦੇ ਸੀ, ਦਸ ਪੈਸੇ ਹੋਰ ਘਟਾ ਦੇ ਭਰਾਵੋ। ਜੇਕਰ ਤੁਸੀਂ ਵੀ ਲੋਨ ਕਰਵਾਉਣਾ ਤਾਂ ਵੜੈਚ ਟਰੈਕਟਰ ਨਾਲ ਸੰਪਰਕ ਕਰ ਲਓ ਜਲਦ ਤੋਂ ਜਲਦ, ਤੁਸੀਂ ਵੀ ਆਪਣੇ ਘਰੇ ਨਵੇਂ ਨਵੇਂ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਵੀਡੀਓ ਨੂੰ ਅੱਗੇ ਸਾਂਝਾ ਕਰਨਾ, ਸ਼ੇਅਰ ਕਰਨਾ। ਧੰਨਵਾਦ।